ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਕਹਿੰਦੇ ਹੈ ਨਾ ਵੀ ਸਾਨੂੰ ਫਿਟਿੰਗ ਨਹੀਂ ਸਾਡੇ ਜੈਂਪਰ ਦੀ ਆਉਂਦੀ ਹੈਗੀ, ਤਾਂ ਉਹ ਮੈਂ ਤੁਹਾਨੂੰ ਦੱਸਦੀ ਵੀ ਕਿਸ ਤਰ੍ਹਾਂ ਫਿਟਿੰਗ ਆਪਾਂ ਕਰਨੀ ਆ ਤੇ ਵਧੀਆ ਐਨ ਪਰਫੈਕਟ ਫਿਟਿੰਗ ਫੇਰ ਆਉਂਦੀ ਹੁੰਦੀ ਹੈ। ਤੁਸੀਂ ਤੇ ਸੌਰੀ, ਮੇਰੇ Kaur B Punjabi channel ਦਰਜੀ ਤੇ ਤੁਹਾਡਾ ਸਵਾਗਤ ਹੈ। ਤਾਂ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਈ ਕਹਿੰਦੇ ਫਿਟਿੰਗ ਤੁਹਾਡੀ ਆ, ਮੈਂ ਤੁਹਾਨੂੰ ਦੱਸਦੀ ਹਾਂ ਨਾ, ਪਤਾ ਕਿੱਦਾਂ ਆ। ਆਹ ਜਿਹੜੀ ਆਪਾਂ ਨਾ ਕਾਜਾਂ ਦੇ ਸੀਨੇ ਆ, ਕਾਜਾਂ ਤੇ ਟੱਕ ਲਾਏ ਹੁੰਦੇ ਆ, ਇੰਨਾ ਰੱਖਣਾ ਆ, ਉਹ ਤੁਸੀਂ ਟੱਕ ਨੂੰ ਟੱਕ ਮਿਲਾ ਲਓ, ਫਿਰ ਤੁਹਾਨੂੰ ਸੀਣ ਦਾ ਫਿਟਿੰਗ ਦਾ ਪਤਾ ਲੱਗਣਾ। ਦੇਖੋ ਮੈਂ ਤੁਹਾਨੂੰ ਇੱਕ ਹੋਰ ਆਈਡੀਆ ਦੱਸਦੀ ਹਾਂ। ਇੱਧਰ ਤੇ ਇੱਧਰ ਲਾਇਆ ਆ ਦੇਖੋ, ਆਪਾਂ ਟੱਕ ਤੋਂ ਟੱਕ ਮਿਲਾ ਲਿਆ ਆ। ਆਪਣਾ ਮੋਹਰਲਾ ਪੱਲਾ ਆ, ਆਪਣਾ ਦੋਨੇ ਮੋਹਰਲੇ ਆ, ਗਲਾ ਆ ਗਿਆ ਹਨਾ। ਗਲੇ ਤੋਂ ਮਤਲਬ ਆਪਾਂ ਇਦਾਂ ਕਰਨੀ ਆ, ਆਹ ਦੇਖੋ, ਠੀਕ ਹੈ ਨਾ। ਪਤਾ ਕੀ ਗੱਲ ਆ, ਉਹ ਫਿਟਿੰਗ ਕਈ ਵਾਰ ਤਾਂ ਨਹੀਂ ਆਉਂਦੀ। ਹੁਣ ਆਪਾਂ ਆਹ ਦੇਖੋ, ਮੂਹਰਲੇ ਪਾਸੇ ਪਲੇਟ ਪਾਈ ਹੋਆ, ਇੱਧਰ ਵੀ ਪਾਈ ਹੋਆ, ਇਹ ਆਹ ਪਲੇਟ ਥੱਲੇ ਵਾਲੀ ਵੀ ਪਾਈ ਹੋਆ, ਜਿਹੜੀ ਥੱਲੇ ਜਾਂਦੀ, ਆਹ ਮੋਢੇ ਵਾਲੀ ਆ, ਆਹ ਥੱਲੇ ਵਾਲੀ ਆ। ਜੇ ਆਪਾਂ ਇਹਨਾਂ ਨੂੰ ਇੱਥੋਂ ਇੱਦਾਂ ਸਾਵਾਂ ਕਰਾਂਗੇ, ਇੱਦਾਂ ਨਾਲ ਲਾਵਾਂਗੇ, ਮੋਢਾ ਇੱਦਾਂ ਇੱਕੋ ਜਿਹਾ ਕਰਾਂਗੇ ਕਿ ਉਹ ਪੱਲਾ ਆਪਣਾ ਵੱਧਦਾ ਪਿਛਲਾ, ਇਹਦਾ ਆਪਾਂ ਘੱਟ ਜਾਣਾ ਆ। ਇਸ ਕਰਕੇ ਤੁਸੀਂ ਉਹਨੂੰ ਇੱਦਾਂ ਨਾ ਕਰੋ, ਉਹਨੂੰ ਆਪਣਾ ਆਹ ਜਿਹੜਾ ਨਿਸ਼ਾਨ ਆ ਨਾ, ਆਪਾਂ ਕੱਟ ਲਾਇਓ ਆ ਇਹ ਕਾਜਾਂ ਦੇ, ਉਹਨੂੰ ਕੱਟ ਨੂੰ ਕੱਟ ਮਿਲਾ ਲਓ। ਤੁਸੀਂ ਕਾਜਾਂ ਦੇ ਕੱਟ ਹਮੇਸ਼ਾ ਮਿਲਾਓ। ਕਾਜਾਂ ਦੇ ਕੱਟ ਤੁਸੀਂ ਲਾਉਂਗੇ ਤਾਂ ਫਿਰ ਤੁਹਾਡੀ ਫਿਟਿੰਗ ਬਹੁਤ ਵਧੀਆ ਆਊਗੀ। ਕਿਉਂ ਆਹ ਆਪਣਾ ਇੰਨਾ ਛੋਟਾ ਰਹਿ ਗਿਆ, ਉਹ ਆਪਾਂ ਪਲੋਈਆਂ ਪਾਈਆਂ ਹੈ ਨਾ, ਪਲੋਈਆਂ ਪਾਈਆਂ ਤੇ ਫਿਰ ਇੰਨਾ ਛੋਟਾ ਰਹਿ ਗਿਆ। ਜੇ ਆਪਾਂ ਹੁਣ ਇਹਨੂੰ ਇੱਦਾਂ ਮਿਲਾਉਂਦੇ ਆ, ਫਿਰ ਤੁਹਾਡਾ ਮੂਹਰਲਾ ਜੈਂਪਰ ਉੱਤੇ ਚੜ੍ਹਨਾ, ਫਿਰ ਫਿਟਿੰਗ ਨਹੀਂ ਆਉਂਦੀ ਹੁੰਦੀ ਹੈਗੀ। ਇਸ ਕਰਕੇ ਫਿਟਿੰਗ ਨਹੀਂ ਆਉਂਦੀ ਹੁੰਦੀ ਹੈਗੀ ਵੀ ਤੁਸੀਂ ਇਹਨੂੰ ਤਾਹਾਂ ਨਾ ਚੱਕੋ, ਐਨ ਪੂਰਾ ਥੱਲਿਓਂ ਵੀ, ਕਿਉਂ ਥੱਲਿਓਂ ਵੀ ਆਪਾਂ ਕੱਟ ਲਾਇਓ ਆ ਤੇ ਇੱਧਰੋਂ ਵੀ ਇੱਦਾਂ ਹੀ ਆ। ਆਹ ਦੇਖੋ, ਆਹ ਆ ਆਪਣੇ ਕੱਟ, ਇੱਕ ਆਹ ਆ ਤੇ ਇੱਕ ਆਹ ਆ। ਆਹ ਦੇਖੋ, ਇੱਧਰੋਂ ਵੀ ਪੱਲਾ ਘੱਟ ਆ ਨਾ, ਇਸ ਪਾਸੇ ਵੀ। ਆਹ ਦੇਖੋ ਕਿੰਨਾ ਉਂਗਲ ਸਾਰੀ ਦਾ 1 ਇੰਚ ਦਾ ਹੀ ਫਰਕ ਪੈ ਜਾਂਦਾ ਹੈ, ਪੌਣੇ ਇੰਚ ਇੱਕ ਦਾ ਹੀ ਹੋ ਜਾਂਦਾ। ਜੇ ਆਪਾਂ ਇਹ ਇੱਦਾਂ ਕਰਦੇ ਹਾਂ, ਫੇਰ ਆਪਣਾ ਤਾਹਾਂ ਚੜ੍ਹਨਾ ਆ, ਮੂਹਰੋਂ ਛਾਤੀ ਤੋਂ ਜੈਂਪਰ ਤਾਹਾਂ ਚੜ੍ਹਨਾ ਆ, ਫੇਰ ਉਹ ਫਿਟਿੰਗ ਨਹੀਂ ਆਉਣੀ ਹੈਗੀ। ਤੁਸੀਂ ਇੱਦਾਂ ਫਿਟਿੰਗ ਦੇ ਨਿਸ਼ਾਨ ਲਾਉਣੇ ਆ। ਇੱਥੇ ਤੁਸੀਂ ਮੋਢੇ ਤੇ ਲਾਉਣਾ ਜਿੰਨੇ ਅਗਲੇ ਦੀ ਫਿਟਿੰਗ ਆ, ਮੋਢੇ ਤੋਂ ਲਾ ਕੇ ਫਿਰ ਤੁਸੀਂ ਹਿੱਪ ਦਾ ਲਾਉਣਾ, ਹਿੱਪ ਤੋਂ ਲਾ ਕੇ ਨਹੀਂ ਫਿਰ ਤੁਸੀਂ ਛਾਤੀ ਦੇ 3 ਇੰਚ ਦੇ ਇੱਕ ਥੱਲੇ ਇੱਕ ਉੱਪਰ ਲਾਈਦਾ ਹੁੰਦਾ ਆ।
ਬ੍ਰੈਸਟ ਤੇ, ਇੱਕ ਫੁੱਲ ਬ੍ਰੈਸਟ ਤੇ ਲਾਈਦਾ ਹੁੰਦਾ। ਮੈਂ ਇੰਗਲਿਸ਼ ਵਿੱਚ ਕਹਿ ਦਿੰਦੀ ਮਾੜਾ ਜਿਹਾ। ਤਾਂ ਜੇ ਤੁਸੀਂ ਬਾਕੀ ਹੁਣ ਮੈਂ ਤੁਹਾਨੂੰ ਨਿਸ਼ਾਨ ਲਾਉਣੇ ਦੱਸਦੀ ਹਾਂ, ਕਿੱਥੇ ਗਏ। ਆਪਾਂ ਸਾਰਾ ਜੈਂਪਰ ਤੋਂ ਵੀ ਲਾ ਲਓ, ਤਾਂ ਜੇ ਤੁਸੀਂ ਜੈਂਪਰ ਤੋਂ ਨਹੀਂ ਲਾਇਆ ਹੈਗਾ ਤਾਂ ਉੱਦਾਂ ਆਪਣਾ ਦੂਜਾ ਕੁ ਨਾਪ ਹੈਗਾ ਉਹ ਤੋਂ ਲਾ ਲਓ ਦੇਖ ਕੇ। ਜੈਂਪਰ ਤੋਂ ਲਾ ਲਓਗੇ ਤਾਂ ਵਧੀਆ, ਇੰਚ 2 ਇੰਚ ਦਾ ਫਰਕ ਪੈ ਜਾਂਦਾ ਕਈ ਵਾਰੀ ਲਿਖਣ 'ਚ। ਜੈਂਪਰ ਆਪਣੇ 'ਚ 21.5 ਆ। ਹੁਣ ਆਪਾਂ 21.5 ਤੋਂ ਇੱਥੋਂ ਨਿਸ਼ਾਨ ਲਾਉਣਾ। ਪਹਿਲਾਂ ਮਿਣ ਲਓ ਕਿੰਨਾ ਆ ਸਾਰਾ। ਆਹ ਦੇਖੋ, 25 ਆ। 25 ਤੋਂ 3.5 ਇੰਚ ਆਪਣਾ ਉੱਧਰ ਜਾਣਾ ਕਿ 21.5 ਤੇ ਆਪਾਂ ਨਿਸ਼ਾਨ ਲਾਉਣਾ। 21, 21.5 ਤੇ ਲਾਉਣਾ, 1, 2, 3, ਉਹੀ 3.5 ਇੰਚ ਹੋ ਗਿਆ ਸਵਾ, ਤਾਂ 1.5 ਇੰਚ ਉੱਧਰ, 1.75 ਇੰਚ ਉੱਧਰ ਰੱਖਣਾ, 1.75 ਇੱਧਰ ਰੱਖਣਾ। ਆਪਾਂ ਮਿਣ ਕੇ ਰੱਖਣਾ, ਇੱਦਾਂ ਨਹੀਂ ਵੀ ਉੱਦੇ ਨਿਸ਼ਾਨ ਲਾ ਲੈਣੇ ਆਪਾਂ, ਫੇਰ ਨਹੀਂ ਆਪਣੀ ਫਿਟਿੰਗ ਸੂਤ ਆਉਣੀ ਹੈਗੀ। 1.75 ਇੱਧਰ ਰੱਖ ਲਿਆ ਤਾਂ 1.75 ਹੀ ਆਪਾਂ ਇੱਧਰ ਰੱਖ ਲਿਆ ਨਿਸ਼ਾਨ ਤੇ। ਆਹ ਦੇਖੋ, 1.75। ਤਾਂ ਹੁਣ ਆਪਾਂ ਫਿਟਿੰਗ ਲੈਣੀ 3 ਇੰਚ ਥੱਲੇ, ਜਿਹੜੀ ਆਪਣੀ ਫੁੱਲ ਬ੍ਰੈਸਟ ਹੁੰਦੀ ਆ। 3 ਇੰਚ ਥੱਲਿਓਂ ਵੀ ਜੇ 19 ਆਈ ਤਾਂ ਫਿਰ ਠੀਕ ਆ। 3 ਇੰਚ ਥੱਲਿਓਂ ਵੀ 21 ਆ, 19 ਆ। ਤਾਂ 2, 2, 21, 22 ਤੇ 24, 2, 3, ਉੱਥੋਂ ਵੀ ਡੇਢ ਰੱਖਣਾ ਤੇ ਇੱਧਰ ਵੀ ਡੇਢ ਰੱਖਣਾ। ਕਿ ਜੇ ਆਪਾਂ ਆਹ ਪਲੋਈ ਹੈ ਨਾ, ਪਲੋਈਆਂ 'ਚ ਅੱਧਾ ਅੱਧਾ ਇੰਚ ਆ ਗਿਆ, ਜੇ ਤਾਂ ਆਪਾਂ ਉਹ ਪਹਿਲੇ ਰੱਖ ਲੈਂਦੇ ਹਾਂ, ਜਦੋਂ ਆਪਾਂ ਕਟਾਈ ਕਰਨੀ ਹੈ ਪਹਿਲੇ 1 ਇੰਚ ਵਾਧੂ ਰੱਖ ਲੈਣ, ਫੇਰ ਤਾਂ ਨਹੀਂ ਆਪਣਾ ਕੱਪੜਾ ਘਟਦਾ ਹੈਗਾ। ਜੇ ਆਪਾਂ ਉਹ ਪਹਿਲਾਂ ਵਾਧੂ ਨਹੀਂ ਰੱਖਿਆ, ਫਿਰ ਆਪਣਾ 1 ਇੰਚ ਦਾ ਕੱਪੜਾ ਤਕਰੀਬਨ ਘਟ ਜਾਂਦਾ ਆ। ਤੇ ਹੁਣ ਆਪਾਂ 21, ਜਿੰਨਾ ਅਗਲੇ ਦਾ ਘੇਰ ਤਿਆਰ ਹੈ ਉਨਾ ਹੀ ਆਪਾਂ ਅਗਲੇ ਨੂੰ ਘੇਰ ਕੱਟ ਕੇ ਦੇਣਾ, ਬਣਾ ਕੇ ਦੇਣਾ। 23 ਤਿਆਰ ਆ। ਆਪਾਂ ਨਿਸ਼ਾਨ ਲਾਇਓ ਆ, ਆ ਆਉਂਦੇ ਆ। ਤੇ ਇੱਥੋਂ ਆਪਾਂ ਫੜ ਕੇ ਨਿਸ਼ਾਨਾ ਤੇ 23, 4, 2 ਇੰਚ ਆਪਾਂ ਉੱਧਰ ਰੱਖਣਾ, 2 ਇੰਚ ਉੱਧਰ ਰੱਖਣਾ, ਫਿਰ ਆਪਣੀ ਫਿਟਿੰਗ ਆਉਣੀ ਆ। ਕਿਉਂ ਉੱਪਰੋਂ ਆਪਾਂ ਕਾਟ ਪਾਈ ਹੋਆ ਨਾ। ਆਹ ਦੇਖੋ, ਇੱਦਾਂ ਆਉਣੀ ਆਹ ਦੇ ਫਿਟਿੰਗ। ਫਿਰ ਹੁਣ ਆਪਾਂ ਆਹ ਲਾ ਲਈ, ਆਹ ਦੇਖੋ, ਆਹ ਫਿਟਿੰਗ ਦੀ ਨਿਸ਼ਾਨੀ ਆਪਣੀ।
ਆਹ ਦੇਖੋ, ਆਪਾਂ ਆਹ ਨਹੀਂ ਕਰਨਾ ਹੈਗਾ, ਉੱਪਰ ਨੂੰ ਨਹੀਂ ਚੱਕਣੀ ਹੈਗੀ ਇਹ। ਜੇ ਤੁਸੀਂ ਉੱਪਰ ਨੂੰ ਚੱਕੋਗੇ, ਫਿਰ ਤੁਹਾਡਾ ਜੈਂਪਰ ਤਾਹਾਂ ਨੂੰ ਚੜ੍ਹਨਾ ਹੀ ਚੜ੍ਹਨਾ ਹੈ, ਜਿੱਦਾਂ ਮਰਜ਼ੀ ਕਰ ਲਓ, ਫਿਰ ਸੀਣਾ ਜਿੱਦਾਂ ਮਰਜ਼ੀ ਉਧੇੜ ਕੇ ਲਾਈ ਜਾਵੋ। ਤੇ ਨਾਲ ਹੀ ਤੁਸੀਂ ਆਹ ਕੱਟਣਾ ਨਹੀਂ ਪਹਿਲਾਂ, ਜਿਹੜਾ ਆਪਣਾ ਅੱਧਾ ਇੰਚ ਆਹ ਮੋਢਾ ਵਾਧੂ ਆ ਨਾ, ਆਹ ਦੇਖੋ ਤੁਹਾਨੂੰ ਦਿਸਦਾ ਹੋਣਾ ਆ, ਪਰ ਇਹ ਕਾਲਾ ਕਰਕੇ ਪਤਾ ਨਹੀਂ ਲੱਗਦਾ ਹੈਗਾ। ਅੱਧਾ ਇੰਚ ਇੱਧਰੋਂ, ਅੱਧਾ ਇੰਚ ਇੱਧਰ, ਉਹਨੂੰ ਇੱਦਾਂ ਹੀ ਸੀਣ ਲਾਉਣੀ ਆ। ਸੀਣ ਲਾ ਕੇ ਫਿਰ ਤੁਸੀਂ ਕੱਟੋ, ਫਿਰ ਤੁਹਾਡੀ ਫਿਟਿੰਗ ਐਨ ਪਰਫੈਕਟ ਆਉਣੀ, ਫਿਰ ਮਾੜੀ ਨਹੀਂ ਇੱਧਰ ਉੱਧਰ ਜਾਣੀ ਹੈਗੀ। ਇਹ ਮੈਂ ਤੁਹਾਨੂੰ ਤਾਂ ਦੱਸਿਆ, ਕਈ ਕਹਿੰਦੇ ਫਿਟਿੰਗ ਨਹੀਂ ਆਉਂਦੀ। ਫਿਟਿੰਗ ਤੁਸੀਂ ਆਹ ਨਾ ਚੱਕੋ, ਮੋਢੇ ਤੋਂ ਸੀਣ ਲਾ ਕੇ ਤੁਸੀਂ ਆਹ ਨਾ ਇੱਕੋ ਜਿਹਾ ਕਰੋ। ਜਦ ਤੁਸੀਂ ਇੱਕੋ ਜਿਹਾ ਕਰਨ ਲੱਗ ਪੈਣਾ, ਫਿਰ ਤੁਹਾਡਾ ਮੂਹਰਲਾ ਪੱਲਾ ਤਾਹਾਂ ਜਾਣਾ, ਫਿਰ ਮੂਹਰਲਾ ਪੱਲਾ ਥੱਲੇ ਨਹੀਂ ਰਹਿਣਾ ਹੈਗਾ। ਤਾਂ ਫਿਰ ਕਈ ਕਹਿੰਦੇ ਫਿਟਿੰਗ ਤਾਹਾਂ ਚੜ੍ਹਦੀ, ਇਸ ਕਰਕੇ ਫਿਟਿੰਗ ਹੋ ਜਾਂਦੀ ਆ। ਤੇ ਬਾਕੀ ਹੁਣ ਤੁਹਾਨੂੰ ਸਮਝ ਆ ਗਈ ਹੋਣੀ ਆ। ਬਾਕੀ ਮੈਂ ਜੈਂਪਰ ਦੀ ਪਿੱਕ ਸਾਰੀ ਪਾ ਦੂੰਗੀ, ਗਲਾ ਵਗੈਰਾ ਵੀ ਜਿੱਦਾਂ ਬਣਾਇਆ ਸਾਰਾ, ਫਿਰ ਮਗਰੋਂ ਕਰਕੇ ਪਿੱਕ ਪਾਵਾਂਗੇ। ਹੁਣ ਆਪਾਂ ਵੀਡੀਓ the and ਕਰਦੇ। ਸਿਰਫ ਇਹ ਮੈਂ ਫਿਟਿੰਗ ਦੀ ਤੁਹਾਨੂੰ ਦੱਸੀ ਆ ਤੇ ਫਿਟਿੰਗ ਦੀ ਸੀਣ ਤੁਸੀਂ ਇੱਦਾਂ ਲਾਓ, ਫਿਰ ਤੁਹਾਡੀ ਐਨ ਬਹੁਤ ਵਧੀਆ ਪਰਫੈਕਟ ਫਿਟਿੰਗ ਆਉਂਦੀ ਆ। ਜੇ ਤੁਸੀਂ ਉਹੀ ਕਰ ਲਿਆ ਇੱਕੋ ਜਿਹਾ, ਤਾਂ ਫਿਰ ਤੁਹਾਡੀ ਫਿਟਿੰਗ ਤਾਹਾਂ ਚੜ੍ਹਨਾ ਜੈਂਪਰ, ਫਿਰ ਨਹੀਂ ਉਹ ਦੁਬਾਰਾ ਵੀ ਨਹੀਂ ਸੂਤ ਆਉਂਦਾ ਹੁੰਦਾ। ਫਿਰ ਜਿੱਦਾਂ ਮਰਜ਼ੀ ਉਧੇੜ ਪਧੇੜ ਕੇ ਸੀਣ ਲਾਈ, ਫਿਰ ਨਹੀਂ ਸੂਤ ਆਉਂਦਾ ਹੈਗਾ। ਪਹਿਲਾਂ ਤੁਸੀਂ ਇਸ ਕਰਕੇ ਲਾਓ, ਅੱਧਾ ਇੰਚ ਉਹ ਆ ਤਾਂ ਅੱਧਾ ਇੰਚ ਆਹ ਆ, ਤੇ ਬਾਕੀ ਅੱਧਾ ਅੱਧਾ ਇੰਚ ਮੂਹਰਿਓਂ ਵੀ ਹੋ ਜਾਂਦਾ ਕਈ ਵਾਰ, ਜਿਹੜੀਆਂ ਆਪਾਂ ਪਲੇਟਾਂ ਪਾਈਆਂ, ਅੱਧਾ ਇੰਚ ਥੱਲਿਓਂ ਚੱਲ ਜਾਂਦਾ। ਕਿ ਪਿਛਲੇ ਤੇ ਆਪਾਂ ਪਲੋਈ ਪਾਉਣੀ ਨਹੀਂ, ਆਹ ਜਿਹੜੀ ਆ ਪਾਸੇ ਦੀ ਫਿਟਿੰਗ ਦੀ ਆ, ਮੂਹਰਲੇ ਤੇ ਪੈਣੀ, ਤਾਂ ਆਪਣੀ ਇਸ ਕਰਕੇ ਇਹ ਇੱਕੋ ਜਿਹਾ ਨਾ ਰੱਖੋ। ਜਿੱਦਾਂ ਜਿੱਦਾਂ ਆਪਾਂ ਪਲੋਈਆਂ ਪਾਉਂਦੇ ਹਾਂ, ਉਸ ਹਿਸਾਬ ਨਾਲ ਕੱਪੜਾ ਰੱਖ ਕੇ ਉਸ ਹਿਸਾਬ ਨਾਲ ਤੁਸੀਂ ਸੀਣਾ ਲਾਓ, ਫੇਰ ਤੁਹਾਡੀ ਪਲੋਈ ਬਿਲਕੁਲ ਨਹੀਂ ਚੜ੍ਹਨਾ ਹੈਗਾ ਜੈਂਪਰ ਤਾਹਾਂ ਨੂੰ। ਇਹ ਮੇਰੀ ਅੱਜ ਦੀ ਵੀਡੀਓ ਸੀਗੀ ਤੇ ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਖੁਸ਼ ਰਹੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਸ਼ੇਅਰ ਵੀ ਕਰਿਓ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।